ਪੰਜਾਬੀਓ, ਜਾਗਦੇ ਹੋ ਕਿ ਸੋ ਗਏ? ਜੇ ਸੋ ਗਏ ਹੋ ਤਾਂ ਜਾਗ ਜਾਓ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਅਜਿਹੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜਿਸ ਦੇ ਤੱਥ ਹਰ ਇੱਕ ਪੰਜਾਬੀ ਲਈ ਚਿੰਤਾ ਦਾ ਵਿਸ਼ਾ ਬਣੇ ਹੋਏ ਹਨ। ਪੰਜਾਬ ਦੇ ਪਾਣੀ ਜੋ ਪਹਿਲਾਂ ਸ਼ਰਬਤ ਵਾਂਗੂ ਮਿੱਠੇ ਹੋਇਆ ਕਰਦੇ ਸਨ, ਪਰ ਇਸ ਰਿਪੋਰਟ ਦੇ ਮੁਤਾਬਿਕ ਅੱਜ ਉਹ ਪਾਣੀ ਪੰਜਾਬ ਦੇ ਪਿੰਡਾਂ ਵਿੱਚ ਕੈਂਸਰ ਵਰਗੀ ਨਾ ਮੁਰਾਦ ਬਿਮਾਰੀ ਬਣ ਰਹੇ ਹਨ। ਪੰਜਾਬ ਦੇ ਸਮਾਜ ਸੇਵੀ ਤੇ ਬੁੱਧੀਜੀਵੀ ਲਗਾਤਾਰ ਪੰਜਾਬ ਵਿੱਚ ਹੋ ਰਹੇ ਦੂਸ਼ਿਤ ਪਾਣੀ ਦੇ ਖਿਲਾਫ ਬੋਲਦੇ ਰਹੇ ਤੇ ਪੰਜਾਬ ਦੇ ਦਰਿਆਵਾਂ ਦੀ ਹਕੀਕਤ ਸਾਡੇ ਸਾਹਮਣੇ ਰੱਖਦੇ ਰਹੇ। ਪਰ ਤੁਸੀਂ ਆਪਣੀਆਂ ਅੱਖਾਂ ਤੇ ਕੰਨਾਂ ਨੂੰ ਬੰਦ ਰੱਖਿਆ ਤੇ ਉਹਨਾਂ ਦੀਆਂ ਗੱਲਾਂ ਨੂੰ ਤੁਸੀਂ ਰੋਲਾ ਰੱਪਾ ਹੀ ਸਮਝਿਆ। ਸ਼ਾਇਦ ਤੁਹਾਨੂੰ ਲੱਗਿਆ ਕਿ ਉਹ ਰਾਜਨੀਤੀ ਕਰ ਰਹੇ ਹਨ। ਨਹੀਂ ਜਨਾਬ, ਉਹ ਰਾਜਨੀਤੀ ਨਹੀਂ ਕਰ ਰਹੇ ਸੀ, ਬਲਕਿ ਉਹ ਪੰਜਾਬ ਵਿੱਚ ਹੋ ਰਹੇ ਦੂਸ਼ਿਤ ਪਾਣੀ ਦਾ ਕੜਵਾ ਸੱਚ ਤੁਹਾਡੇ ਸਾਹਮਣੇ ਰੱਖ ਰਹੇ ਸਨ। ਅੱਜ ਦੀ ਵੀਡੀਓ ਵਿੱਚ ਅਸੀਂ ਜਿਸ ਰਿਪੋਰਟ ਦੀ ਚਰਚਾ ਕਰਨ ਜਾ ਰਹੇ ਹਾਂ, ਉਹ ਰਿਪੋਰਟ ਹਰ ਇੱਕ ਪੰਜਾਬੀ ਨੂੰ ਪੜ੍ਹਨੀ, ਵੇਖਣੀ ਤੇ ਸੁਣਨੀ ਚਾਹੀਦੀ ਹੈ, ਕਿਉਂਕਿ ਇਹ ਮੁੱਦਾ ਪੰਜਾਬ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ ਹੈ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ video. Central ground water report ਨੇ ਕੁਝ ਤੱਥ ਸਾਂਝੇ ਕੀਤੇ ਹਨ ਕਿ ਪੰਜਾਬ ਦੀਆਂ ਵੱਖ-ਵੱਖ ਥਾਵਾਂ ਤੋਂ ਲਏ ਗਏ ਜ਼ਮੀਨ ਹੇਠਲੇ ਪਾਣੀ ਦੇ ਨਮੂਨਿਆਂ ਵਿੱਚ 62% ਤੋਂ ਵੱਧ ਲੋੜ ਤੋਂ ਜ਼ਿਆਦਾ ਮਾਤਰਾ ਵਿੱਚ uranium ਪਾਇਆ ਗਿਆ ਹੈ। ਇਸ ਰਿਪੋਰਟ ਦੇ ਮੁਤਾਬਿਕ ਭਾਰਤ ਦੇ ਵੱਖ-ਵੱਖ ਰਾਜਾਂ ਵਿੱਚੋਂ ਸਭ ਤੋਂ ਜ਼ਿਆਦਾ ਬੁਰਾ ਹਾਲ ਪੰਜਾਬ ਦਾ ਹੀ ਹੈ। ਪਾਣੀ ਦੇ ਪ੍ਰਦੂਸ਼ਣ ਨੂੰ ਮਾਪਣ ਦੇ ਲਈ ਉਹਨਾਂ ਵੱਲੋਂ ਇੱਕ ਪੈਮਾਨਾ ਤਿਆਰ ਕੀਤਾ ਗਿਆ ਸੀ ਕਿ 30 ppb, ਜਿਸ ਦਾ ਮਤਲਬ ਹੈ ਪਾਰਟ ਪਰ ਬਿਲੀਅਨ। 1 ਬਿਲੀਅਨ ਵਿੱਚ 100 ਕਰੋੜ ਹੁੰਦਾ ਹੈ, ਕਿ ਭਾਵ 100 ਕਰੋੜ ਪਾਣੀ ਦੇ ਕਣਾਂ ਵਿੱਚ ਅਗਰ 30 ਕਣ uranium ਦੇ ਹੁੰਦੇ ਹਨ ਤਾਂ ਖਤਰਨਾਕ ਨਹੀਂ ਹੈ। ਪਰ ਪੰਜਾਬ ਦੇ 20 ਜ਼ਿਲ੍ਹੇ ਅਜਿਹੇ ਹਨ ਜਿੱਥੇ ਇਹਨਾਂ ਦੀ ਮਾਤਰਾ 30 ppb ਤੋਂ ਵੱਧ ਚੁੱਕੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਪਾਣੀਆਂ ਵਿੱਚ ਆਰਸੈਨਿਕ, ਫਲੋਰਾਈਡ, ਨਾਈਟ੍ਰੇਟ ਵਰਗੇ ਭਾਰੀ ਧਾਤਾਂ ਵੀ ਘੁਲ ਚੁੱਕੀਆਂ ਹਨ। ਪੰਜਾਬ ਦੇ ਦਰਿਆਵਾਂ ਦਾ ਪਾਣੀ ਤਾਂ ਫੈਕਟਰੀਆਂ ਨੇ ਪਹਿਲਾਂ ਹੀ ਜ਼ਹਿਰੀਲਾ ਬਣਾ ਦਿੱਤਾ ਹੈ, ਪਰ ਹੁਣ ਪੀਣ ਵਾਲਾ ਪਾਣੀ ਵੀ ਪੀਣ ਦੇ ਯੋਗ ਨਹੀਂ ਰਿਹਾ। ਕਿਹਾ ਜਾਂਦਾ ਹੈ ਕਿ ਪਾਣੀ ਹੀ ਜੀਵਨ ਹੈ, ਪਰ ਹੁਣ ਇਹ ਪਾਣੀ ਪੰਜਾਬ ਦੇ ਬਹੁਗਿਣਤੀ ਲੋਕਾਂ ਦੇ ਲਈ ਕੈਂਸਰ ਦਾ ਕਾਰਨ ਬਣ ਰਿਹਾ ਹੈ। ਇਸ ਰਿਪੋਰਟ ਮੁਤਾਬਿਕ ਜ਼ਿਲ੍ਹੇਵਾਰ ਅੰਕੜੇ ਇਸ ਪ੍ਰਕਾਰ ਹਨ। ਬਰਨਾਲਾ ਦੇ 18 ਨਮੂਨਿਆਂ ਵਿੱਚ 30 ppb ਦੇ ਪੈਮਾਨੇ ਤੋਂ ਵੱਧ uranium ਦੀ ਮਾਤਰਾ 89% ਪਾਈ ਗਈ ਹੈ। ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਦੇ 11 ਨਮੂਨਿਆਂ ਵਿੱਚ 82%, ਮੋਗਾ ਵਿੱਚ 84%, ਜਲੰਧਰ ਵਿੱਚ 69%, ਬਠਿੰਡਾ ਵਿੱਚ 63%, ਸੰਗਰੂਰ ਵਿੱਚ 67%, ਲੁਧਿਆਣਾ ਵਿੱਚ 59%, ਫਿਰੋਜ਼ਪੁਰ ਵਿੱਚ 56%, ਪਟਿਆਲਾ 'ਚ 54% ਤੇ ਤਰਨ ਤਾਰਨ ਵਿੱਚ 57% ਤੋਂ ਵੱਧ ਹੈ। ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਤੇ ਗੁਰਦਾਸਪੁਰ, ਇਹ ਉਹ ਇਲਾਕੇ ਹਨ ਜੋ ਇਸ uranium ਦੀ ਮਾਰ ਤੋਂ ਬਚੇ ਹੋਏ ਹਨ, ਲੇਕਿਨ ਬਾਕੀ ਬਚੇ ਜ਼ਿਲ੍ਹਿਆਂ ਵਿੱਚ 20 ਤੋਂ ਲੈ ਕੇ 50% ਤੱਕ uranium ਦੀ ਮਾਤਰਾ ਪਾਈ ਗਈ ਹੈ। ਮੁੱਖ ਰੂਪ ਵਿੱਚ ਦੱਖਣੀ ਪੂਰਬੀ ਪੰਜਾਬ ਤੇ ਕੇਂਦਰੀ ਪੰਜਾਬ ਦੇ ਲੋਕ ਇਹ ਸੰਤਾਪ ਹੰਢਾ ਰਹੇ ਹਨ ਤੇ ਸਭ ਤੋਂ ਜ਼ਿਆਦਾ ਕੈਂਸਰ ਵਾਲੇ ਮਰੀਜ਼ਾਂ ਦੀ ਗਿਣਤੀ ਵੀ ਇਹਨਾਂ ਇਲਾਕਿਆਂ ਵਿੱਚ ਹੈ। ਹੁਣ ਖੋਜ ਕੇਂਦਰਾਂ ਨੂੰ ਦੇਖਣਾ ਪਵੇਗਾ ਕਿ ਇਹਨਾਂ ਦੋਨਾਂ ਵਰਤਾਰਿਆਂ ਵਿੱਚ ਆਪਸ ਵਿੱਚ ਕੋਈ ਸਬੰਧ ਹੈ ਜਾਂ ਨਹੀਂ। ਜੇ ਸਬੰਧ ਹੁੰਦਾ ਹੈ ਤਾਂ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਇਕੱਲਾ ਕੰਮ ਨਹੀਂ ਰਹਿ ਜਾਵੇਗਾ, ਸਗੋਂ ਭਵਿੱਖ ਵਿੱਚ ਕੈਂਸਰ ਨੂੰ ਰੋਕਣ ਦੇ ਲਈ uranium ਵਰਗੀ ਅਲਾਮਤ ਦਾ ਵੀ ਹੱਲ ਕਰਨਾ ਪਵੇਗਾ। ਹੁਣ ਆਪਾਂ ਗੱਲ ਕਰਦੇ ਹਾਂ uranium ਹੁੰਦਾ ਕੀ ਹੈ ਤੇ ਸਾਡੇ ਲਈ ਖਤਰਨਾਕ ਕਿਉਂ ਹੈ। ਸਾਡੀ ਧਰਤੀ ਤੇ ਸਾਡਾ ਸਰੀਰ ਵੱਖ-ਵੱਖ ਅਣੂਆਂ ਤੋਂ ਬਣੇ ਹੋਏ ਹਨ, ਜਿਨ੍ਹਾਂ ਦੇ ਵੱਖਰੋ ਵੱਖਰੇ ਗੁਣ ਹਨ। ਜਿਵੇਂ ਕਿ ਸਾਡਾ ਸਰੀਰ oxygen, carbon, hydrogen, calcium, phosphorus ਆਦਿ ਵਰਗੇ 30 ਤੋਂ ਵੱਧ ਤੱਤਾਂ ਦੀ ਸੰਰਚਨਾ ਹੈ। ਉਸੇ ਤਰ੍ਹਾਂ ਕੁਦਰਤ ਵਿੱਚ 100 ਤੋਂ ਵੱਧ ਤੱਤ ਸ਼ਾਮਿਲ ਹਨ, ਪਰ ਇਸ ਵਿੱਚ ਅਜਿਹੇ ਕਈ ਤੱਤ ਹਨ ਜੋ ਸਾਡੇ ਸਰੀਰ ਦੇ ਲਈ ਹਾਨੀਕਾਰਕ ਹਨ। ਕਿਹੜੇ ਤੱਤ ਹਾਨੀਕਾਰਕ ਹਨ? ਉਹ ਤੱਤ ਜੋ ਰੇਡੀਏਸ਼ਨ ਪੈਦਾ ਕਰਦੇ ਹਨ, ਭਾਵ ਇਹਨਾਂ ਤੱਤਾਂ ਵਿੱਚ ਊਰਜਾ ਕਿਰਨਾਂ ਦੇ ਰੂਪ ਵਿੱਚ ਨਿਕਲਦੀ ਹੈ। ਇਸ ਨੂੰ ਰੇਡੀਓ ਐਕਟਿਵ ਐਲੀਮੈਂਟ ਕਿਹਾ ਜਾਂਦਾ ਹੈ। ਇਸ ਤੱਤ ਦੇ ਨਾਲ ਪਰਮਾਣੂ ਬੰਬ ਦਾ ਨਿਰਮਾਣ ਕੀਤਾ ਗਿਆ ਸੀ, ਜਿਸ ਦੇ ਨਾਲ ਜਾਪਾਨ ਦੇ ਅੰਦਰ ਕੁਝ ਹੀ ਸਕਿੰਟਾਂ ਦੇ ਅੰਦਰ ਲੱਖਾਂ ਲੋਕਾਂ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਗਿਆ। ਧਮਾਕੇ ਦੇ 50 ਸਾਲ ਬੀਤ ਜਾਣ ਦੇ ਮਗਰੋਂ ਵੀ ਹੀਰੋਸ਼ੀਮਾ ਤੇ ਨਾਗਾਸਾਕੀ ਵਿੱਚ uranium ਦੀ ਕਿਰਨਾਂ ਦੇ ਕਾਰਨ ਬੱਚੇ ਸਰੀਰਕ ਤੌਰ ਤੇ ਅਸਮਰਥ ਪੈਦਾ ਹੋ ਰਹੇ ਹਨ ਤੇ ਨੌਜਵਾਨ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਗ੍ਰਸਤ ਹਨ ਤੇ ਇਹੀ uranium ਸਾਡੇ ਪਾਣੀ ਵਿੱਚ ਘੁਲਦਾ ਜਾ ਰਿਹਾ ਹੈ। ਇੱਕ ਰਿਪੋਰਟ ਦੇ ਮੁਤਾਬਿਕ ਬੱਚਿਆਂ ਨੂੰ ਦੁੱਧ ਪਿਲਾਉਣ ਵਾਲੀਆਂ ਮਾਵਾਂ ਦੇ ਦੁੱਧ ਵਿੱਚ uranium ਦੀ ਮਾਤਰਾ ਪਾਈ ਗਈ ਹੈ, ਜੋ ਕਿ ਇੱਕ ਬਹੁਤ ਹੀ ਖਤਰਨਾਕ ਵਰਤਾਰਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਪਾਣੀਆਂ ਵਿੱਚ ਵਧਦੇ uranium ਲਈ ਕੌਣ ਦੋਸ਼ੀ ਹਨ।
ਪੰਜਾਬ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਹਿਮਾਚਲ ਦੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਹੈ। ਇਹਨਾਂ ਪਹਾੜੀਆਂ ਵਿੱਚ uranium ਦੀ ਮੌਜੂਦਗੀ ਹੁੰਦੀ ਹੈ ਤੇ ਇਹ ਹੌਲੀ-ਹੌਲੀ ਸਾਡੇ ਪੀਣ ਵਾਲੇ ਪਾਣੀ, ਧਰਤੀ ਵਾਲੇ ਪਾਣੀ ਵਿੱਚ ਰਿਸਦਾ ਜਾ ਰਿਹਾ ਹੈ। ਪਰ ਇਹ ਇੱਕ ਕੁਦਰਤੀ ਵਰਤਾਰਾ ਹੈ, ਪਰ ਨਜਾਇਜ਼ ਖਣਨ ਦੇ ਕਾਰਨ ਇਸ ਪ੍ਰਕਿਰਿਆ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ। ਪਹਾੜਾਂ ਦੀ ਬਰਬਾਦੀ ਤੇ ਜੰਗਲਾਂ ਦੀ ਕਟਾਈ ਨੇ ਸਾਡੇ ਲਈ ਹੋਰ ਵੀ ਗੰਭੀਰ ਸਮੱਸਿਆਵਾਂ ਪੈਦਾ ਕਰ ਦਿੱਤੀਆਂ ਹਨ, ਜਿਵੇਂ ਬੱਦਲ ਫਟਣਾ ਤੇ ਪਹਾੜੀਆਂ ਦਾ ਖਿਸਕਣਾ ਵਰਗੀਆਂ ਤਰਾਸਦੀਆਂ ਅਸੀਂ ਆਪਣੇ ਸਰੀਰ ਤੇ ਹੰਢਾ ਚੁੱਕੇ ਹਾਂ। ਮੁਨਾਫੇ ਦੀ ਦੌੜ ਵਿੱਚ ਪੰਜਾਬ ਨੇ ਦੋ ਪੱਖੀ ਬਰਬਾਦੀ ਝੱਲੀ ਹੈ। ਪੰਜਾਬ ਦੀਆਂ ਫੈਕਟਰੀਆਂ, ਖਾਸ ਕਰਕੇ ਲੁਧਿਆਣਾ ਦੀਆਂ ਫੈਕਟਰੀਆਂ, ਜਿਨ੍ਹਾਂ ਨੇ ਬੁੱਢਾ ਦਰਿਆ ਤੇ ਸਤਲੁਜ ਦਰਿਆ ਦਾ ਪਾਣੀ ਪਹਿਲਾਂ ਹੀ ਜ਼ਹਿਰੀਲਾ ਕਰ ਦਿੱਤਾ ਹੈ। ਇਹਨਾਂ ਤੋਂ ਇਲਾਵਾ ਕੁਝ ਫੈਕਟਰੀਆਂ ਅਜਿਹੀਆਂ ਹਨ ਜੋ ਬੋਰ ਦੇ ਰਾਹੀਂ ਦੂਸ਼ਿਤ ਪਾਣੀ ਧਰਤੀ ਹੇਠਲੇ ਪਾਣੀ ਨਾਲ ਮਿਲਾ ਰਹੀਆਂ ਹਨ। ਲੁਧਿਆਣੇ ਦੇ ਚਮੜੇ ਦੇ ਉਦਯੋਗ, ਕੈਮੀਕਲ ਤੇ ਰੰਗ ਵਾਲੀਆਂ ਫੈਕਟਰੀਆਂ ਪਾਣੀ ਦੇ ਵਿੱਚ ਕ੍ਰੋਮੀਆ, ਲੈਡ, ਆਰਸੈਨਿਕ ਵਰਗੀਆਂ ਜ਼ਹਿਰੀਲੀਆਂ ਧਾਤਾਂ ਮਿਲਾ ਰਹੀਆਂ ਹਨ। ਇਸ ਨੂੰ ਐਫਲੂਐਂਟ ਕਿਹਾ ਜਾਂਦਾ ਹੈ, ਜਿਸ ਵਿੱਚ ਭਾਰੀ ਧਾਤਾਂ ਹੁੰਦੀਆਂ ਹਨ ਤੇ ਇਸ ਦੇ ਨਾਲ ਕੁਝ ਰਸਾਇਣ ਵੀ ਹੁੰਦੇ ਹਨ ਤੇ ਨਾਲ ਕੁਝ ਅਜਿਹੇ ਪਦਾਰਥ ਹੁੰਦੇ ਹਨ ਜੋ ਮਿੱਟੀ ਨੂੰ ਖੋਰ ਕੇ ਹੌਲੀ-ਹੌਲੀ ਇਸ ਵਿਚਲਾ uranium ਧਰਤੀ ਹੇਠਲੇ ਪਾਣੀ ਵਿੱਚ ਮਿਲਾ ਰਹੇ ਹਨ। ਪੰਜਾਬ ਦੀ ਜ਼ਮੀਨ ਹੇਠਲੇ ਪਾਣੀ ਵਿੱਚ uranium ਦੀ ਵਧਣ ਦਾ ਇੱਕ ਕਾਰਨ ਖੇਤੀ ਵੀ ਹੈ। ਅਸੀਂ ਲਗਾਤਾਰ ਝੋਨੇ ਦੀ ਬਿਜਾਈ ਕਰ ਰਹੇ ਹਾਂ ਤੇ ਝੋਨੇ ਦੀ ਫਸਲ ਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਜਿਸ ਦੇ ਲਈ ਅਸੀਂ ਧਰਤੀ ਹੇਠਲੇ ਡੂੰਘੀਆਂ ਪਰਤਾਂ ਵਿੱਚੋਂ ਪਾਣੀ ਕੱਢ ਰਹੇ ਹਾਂ, ਜਿੱਥੇ ਕਿ ਬਹੁਤ ਜ਼ਿਆਦਾ uranium ਦੀ ਮਾਤਰਾ ਹੈ। ਇਸ ਤੋਂ ਇਲਾਵਾ ਫਾਸਫੇਟ ਯੁਕਤ ਕੀਟਨਾਸ਼ਕ ਦੀ ਵਰਤੋਂ ਨਾਲ ਧਰਤੀ ਹੇਠਲੇ ਪਾਣੀ ਵਿੱਚ uranium ਦੀ ਮਾਤਰਾ ਵਿੱਚ ਵਾਧਾ ਹੋਇਆ ਹੈ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਅੱਜ ਦੇ ਦੌਰ ਵਿੱਚ ਪਿੰਡਾਂ ਤੇ ਸ਼ਹਿਰਾਂ ਦੇ ਘਰਾਂ ਵਿੱਚ ਆਮ ਹੀ ਆਰਓ ਲੱਗੇ ਹੋਏ ਦਿਖ ਜਾਣਗੇ, ਪਰ ਜਦੋਂ ਇਹ ਆਰਓ ਪਾਣੀ ਨੂੰ ਸਾਫ਼ ਕਰਦੇ ਹਨ ਤਾਂ ਇਹਨਾਂ ਵਿਚਲਾ uranium ਤੇ ਹੋਰ ਗੰਦਗੀ ਤੇ ਹੋਰ ਧਾਤਾਂ ਫਿਲਟਰ ਵਿੱਚ ਵੀ ਰਹਿ ਜਾਂਦਾ ਹੈ ਤੇ ਅਸੀਂ ਇਹ ਫਿਲਟਰ ਕੂੜੇ ਦੇ ਢੇਰਾਂ ਵਿੱਚ ਸਿੱਟ ਦਿੰਦੇ ਹਾਂ ਤੇ ਸਾਨੂੰ ਇਸ ਫਿਲਟਰ ਦਾ ਸਹੀ ਢੰਗ ਨਾਲ ਨਿਪਟਾਰਾ ਕਰਨ ਦੀ ਜ਼ਰੂਰਤ ਹੈ। ਸੂਬਾ ਸਰਕਾਰ ਦੇ ਖੋਜ ਕੇਂਦਰ ਤੇ ਯੂਨੀਵਰਸਿਟੀਆਂ ਵਰਗੇ ਖੋਜ ਅਦਾਰਿਆਂ ਨੂੰ ਇਸ ਗੰਭੀਰ ਸਮੱਸਿਆ ਨੂੰ ਧਿਆਨ ਵਿੱਚ ਰੱਖ ਕੇ ਹੁਣ ਤੋਂ ਹੀ ਕੰਮ ਸ਼ੁਰੂ ਕਰਨਾ ਪਵੇਗਾ। ਇਸ ਦੇ ਨਾਲ ਹੀ ਪਲੀਤ ਹੋ ਰਹੇ ਵਾਤਾਵਰਨ ਨੂੰ ਬਚਾਉਣ ਦੇ ਲਈ ਵੱਖ-ਵੱਖ ਪੱਧਰ ਤੇ ਹੀਲੇ ਕਰਨ ਦੀ ਲੋੜ ਹੈ। ਅੱਜ ਦੇ ਸਮੇਂ ਦੇ ਵਿੱਚ ਉਦਯੋਗ ਤੇ ਖੇਤੀ ਦੀ ਪੈਦਾਵਾਰ ਦਾ ਪਿਛਲਾ ਮੁੱਖ ਕਾਰਨ ਪ੍ਰੋਫਿਟ ਹੈ। ਇਸ ਦੇ ਲਈ ਅਸੀਂ ਆਪਣੇ ਵਾਤਾਵਰਨ ਦੇ ਨਾਲ ਖਿਲਵਾੜ ਕਰ ਰਹੇ ਹਾਂ। ਸਾਫ਼ ਵਾਤਾਵਰਨ ਤੇ ਸਾਫ਼ ਪੌਣ ਪਾਣੀ ਹਰ ਇੱਕ ਮਨੁੱਖ ਦਾ ਬੁਨਿਆਦੀ ਅਧਿਕਾਰ ਹੈ ਤੇ ਹੱਕ ਸਭ ਨੂੰ ਮਿਲਣਾ ਚਾਹੀਦਾ ਹੈ। ਤਾਂ ਸਾਥੀਓ, ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬ ਵਿੱਚ ਹੋ ਰਹੇ ਦੂਸ਼ਿਤ ਪਾਣੀ ਬਾਰੇ ਡਿਟੇਲ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਤੇ ਆਸ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸੂਬੇ ਦੀਆਂ ਸਰਕਾਰਾਂ ਤੇ ਆਮ ਲੋਕ ਇਸ ਸਮੱਸਿਆ ਦੇ ਹੱਲ ਲਈ ਇਕਜੁੱਟ ਹੋ ਕੇ ਕੰਮ ਕਰਨਗੀਆਂ। ਤਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ।